ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ, ਤੁਹਾਡੇ ਕੋਲੇ ਟਰੈਕਟਰ ਲੈ ਕੇ ਆਏ ਆ ਜੀ ਪਚਵੰਜਾ ਨਾਲੇ ਜੌਂਡੀਅਰ, ਤੇ ਬਾਕੀ ਸਿਰੇ ਬਾਈ ਨਾਲ ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸੀਗਾ।
ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ, ਪਿੰਡ ਕਿਹੜੇ?
ਬੰਗੇਰੀ।
ਬਗੇਰ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਤਿਰਾਸੀ ਛੇ ਸੌ ਤਿੰਨ ਵੀਹ ਨੌ ਸੌ ਬਾਨਵੇਂ।
ਦੁਬਾਰੇ ਫੇਰ ਬੋਲ ਦਿਓ ਜੀ।
ਨੰਬਰ ਤਿਰਾਸੀ ਛੇ ਸੌ ਤਿੰਨ ਵੀਹ ਨੌ ਸੌ ਬਾਨਵੇਂ।
ਠੀਕ ਹੈ ਜੀ। ਬਾਕੀ ਸਿਰੇ ਇੱਧਰ ਦਿਓ ਜੀ ਜਾਣਕਾਰੀ। ਇਹ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਨੜਿਨਵੇਂ ਮਾਡਲ।
ਇਹ ਪੰਜਾਬ ਨੰਬਰ ਹੈ ਜੀ। ਹਾਂਜੀ, ਨੜਿਨਵੇਂ ਮਾਡਲ ਆ।
ਤੇ ਟਾਇਰ ਕਿੰਨੇ ਕੁ ਹੈ ਜੀ ਇਹਦੇ?
ਉਹ ਟਾਇਰ ਹੈਗੇ ਸੱਠ ਪੈਂਹਠ ਪੈਸੇ।
ਸੱਠ ਪੈਂਹਠ ਪੈਸੇ ਟਾਇਰ ਹੈ ਜੀ। ਟਰੈਕਟਰ ਦੇਖ ਸਕਦੇ ਹੋ, ਚਿੱਪ ਵਾਲੀ ਕਾਪੀ ਹੈ, ਰੀਜਨਲ ਟਰੈਕਟਰ ਹੈ ਜੀ, ਪੂਰਾ ਸਾਰਾ ਰੀਜਨਲ ਹੈ ਬਾਈ।
ਇਹ ਚਿੱਪ ਵਾਲੀ ਕਾਪੀ ਹੈ।
ਬਟ ਠੀਕ ਹੈ, ਬਾਡੀ ਲਾਈਨ ਦਾ ਠੀਕ ਹੈ ਜੀ।
ਹਾਂ, ਮਾੜਾ ਮੋਟਾ ਹੈਗਾ ਟੱਚ ਟੱਚ ਨਹੀਂ ਵਧੀਆ।
ਬਾਈ ਕਹਿੰਦਾ ਮਾੜੀ ਮੋਟੀ ਆ ਟੱਚਿੰਗ, ਚੈੱਕ ਕਰ ਸਕਦੇ ਹੋ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਤੇ ਰੇਟ ਕੀ ਆ ਬਾਈ ਇਹਦਾ?
ਇਹ ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਦੋ ਲੱਖ ਦਸ ਹਜ਼ਾਰ। ਤੇ ਮੌਕੇ ਤੇ ਦੇਣਾ ਕਿੰਨੇ ਦਾ ਜੀ ਆਪਾਂ ਇਹ?
ਇਹਦਾ ਇੱਕ ਲੱਖ ਪਚਾਨਵੇਂ ਹਜ਼ਾਰ ਦਾ ਜੀ।
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ।
ਬਾਕੀ ਤੁਹਾਡੀ ਵੀਡੀਓ ਦੇਖ ਕੇ ਆਇਆ ਤਾਂ ਹੋਰ ਮਾਨ ਕਰ ਦੂੰ।
ਠੀਕ ਹੈ, ਬਾਈ ਕਹਿੰਦਾ ਜੇ ਕੋਈ ਵੀਡੀਓ ਦੇਖ ਕੇ ਆਊ ਤਾਂ ਮੌਕੇ ਤੇ ਹੋਰ ਮਾਣ ਤਾਣ ਹੋ ਜੂ। ਬਾਕੀ ਸਿਰੇ ਬਾਈ ਵਿੱਚ ਪੁਰਾਣਾ ਟਰੈਕਟਰ ਕੱਟ ਲੈਣੇ ਕੋਈ?
ਹਾਂ, ਕੱਟ ਲਾਂਗੇ।
ਬਾਈ ਕਹਿੰਦਾ ਪੁਰਾਣਾ ਵੀ ਕੱਟ ਲੈਨੇ ਆ। ਇੱਧਰ ਆ ਗਿਆ ਜੀ ਤਰਵੰਜਾ ਦਸ, ਪੰਜਾਬ ਨੰਬਰ, ਦੋ ਹਜ਼ਾਰ ਦੋ ਮਾਡਲ ਟਰੈਕਟਰ ਦੇਖ ਸਕਦੇ ਹੋ ਜੀ, ਐਲ ਟੀ, ਪੂਰਾ ਸਾਫ ਸੁਥਰਾ ਟਰੈਕਟਰ ਹੈ।
ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਦੋ ਮਾਡਲ ਐਲ ਟੀ।
ਇਹਦੇ ਟਾਇਰ ਕਿੰਨੇ ਕੁ ਹੈ ਜੀ?
ਇਹ ਟਾਇਰ ਹੈਗੇ ਅੱਧੇ ਮੰਨ ਕੇ ਚਲੋ ਜੀ।
ਪੰਜਾਹ ਕੁ ਪੈਸੇ ਟਾਇਰ ਆ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ ਲੱਗੀ ਹੈ ਜੀ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਪੰਜਾਬ ਨੰਬਰ। ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਤਿੰਨ ਲੱਖ ਪਚਵੰਜਾ ਹਜ਼ਾਰ ਮੰਗਦੇ ਜੀ।
ਤਿੰਨ ਲੱਖ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ। ਤੇ ਦੇਣਾ ਕਿੰਨੇ ਦਾ ਜੀ ਮੌਕੇ ਤੇ ਆਪਾਂ?
ਇਹ ਪੈਂਤੀ ਹਜ਼ਾਰ ਦਾ ਜੀ।
ਤਿੰਨ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਪੰਜਾਬ ਨੰਬਰ ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਨਾਲ ਨਾਲ ਇੱਧਰ ਆ ਗਿਆ ਜੀ ਪਚਵੰਜਾ, ਇੱਧਰ ਪਚਵੰਜਾ ਆ ਗਿਆ ਜੀ, ਨੜਿਨਵੇਂ ਮਾਡਲ, ਇੱਕ ਲੱਖ ਅਠਾਨਵੇਂ ਹਜ਼ਾਰ ਰੁਪਿਆ ਰੇਟ ਹੈ ਜੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ। ਤੇ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਿਆ ਰੇਟ ਹੈ ਜੀ। ਇੱਧਰ ਦੇਖੋ ਜੀ, ਟਰੈਕਟਰ ਡੈਕ ਵਗੈਰਾ ਲੱਗਿਆਗਾ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ।
ਇਹ ਪਝੱਤਰ ਹਜ਼ਾਰ ਦੇ ਦੇ।
ਤੇ ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ ਬਾਈ ਕਹਿੰਦਾ। ਤੇ ਨਾਲ ਨਾਲ ਇੱਧਰ ਆ ਗਿਆ ਜੀ ਫਾਰਮ ਸੱਠ,
ਇਹ ਫਾਰਮ ਸੱਠ ਦੋ ਹਜ਼ਾਰ ਮਾਡਲ ਆ ਜੀ,
ਦੋ ਹਜ਼ਾਰ ਮਾਡਲ ਹੈ ਜੀ, ਫਾਰਮ ਸੱਠ, ਹਰਿਆਣਾ ਨੰਬਰ ਜੀ, ਚੈੱਕ ਕਰ ਸਕਦੇ ਹੋ।
ਹਰਿਆਣਾ ਨੰਬਰ ਆ।
ਤੇ ਇਹਦਾ ਰੇਟ ਕੀ ਹੈ ਜੀ?
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਦੇ ਦੇ ਇੱਕ ਲੱਖ ਤੀਹ ਹਜ਼ਾਰ ਦਾ ਜੀ।
ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ। ਟਾਇਰ ਹੈਗੇ ਇਹਦੇ ਪੱਚੀ ਤੋਂ ਤੀਹ ਪੈਸੇ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ।
ਟੱਚਿੰਗ ਵਚਨ ਹੈਗੀ ਹੈ ਜੀ। ਹਾਂ, ਪੇਂਟ ਹੈਗਾ ਜੀ।
ਤੇ ਪੇਂਟ ਮਾੜਾ ਮੋਟਾ ਕਰਿਆ ਹੋਇਆ ਬਾਈ ਕਹਿੰਦਾ। ਤੇ ਬਾਕੀ ਸਿਰੇ ਟਰੈਕਟਰ ਦੇਖ ਸਕਦੇ ਹੋ ਜੀ ਤੁਸੀਂ।
ਇੰਜਨ ਗੇਅਰ ਦਾ ਬਹੁਤ ਚੰਗਾ ਜੀ।
ਤੇ ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ, ਚਾਹੇ ਵਾਹ ਕੇ ਲੈ ਜਾਓ। ਬਾਕੀ ਸਿਰੇ ਤੁਹਾਨੂੰ ਬਾਈ ਦਾ ਮੋਬਾਈਲ ਨੰਬਰ ਦੁਬਾਰੇ ਫੇਰ ਦਿੰਨੇ ਆ। ਹਾਂਜੀ ਕੁਲਦੀਪ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ, ਤਿਰਾਸੀ ਛੇ ਸੌ ਤਿੰਨ ਵੀਹ ਨੌ ਸੌ ਬਾਨਵੇਂ।
ਹਾਂਜੀ। ਤੇ ਆਪਣਾ ਪਲਾਟ ਨੰਬਰ ਕਿਹੜਾ ਜੀ ਇਹ?
ਇਹ ਦੋ ਦੋ ਨੰਬਰ
ਦੋ ਨੰਬਰ ਪਲਾਟ ਹੈ ਜੀ, ਰਵੀਦਾਸ ਚੌਂਕ ਤੋਂ ਆਉਂਦਿਆਂ ਨੂੰ ਦੋ ਨੰਬਰ ਪਲਾਟ ਹੈ।
ਹਾਂਜੀ
ਬਾਕੀ ਸਿਰੇ ਬਾਈ ਤੁਸੀਂ ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ, ਪੁਰਾਣਾ ਟਰੈਕਟਰ ਵਿੱਚ ਕੱਟ ਲੈਂਦੇ ਹੋ?
ਹਾਂਜੀ ਬਾਈ ਜਾਵਾਂ। ਹਾਂਜੀ ਬਾਈ।
ਬਾਈ ਕਹਿੰਦੇ ਪੁਰਾਣਾ ਟਰੈਕਟਰ ਵਿੱਚ ਕੱਟ ਕੱਟ ਲੈਂਦੇ ਆ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।